ਨੀਤੀ ਆਯੋਗ ਦੀ ਬੈਠਕ ਦੇ ਵਿੱਚ ਹਾਵੀ ਰਹੀ ਰਾਜਨੀਤੀ। ਮਮਤਾ ਬੈਨਰਜੀ ਨੇ ਕੀਤਾ ਵਾਕਆਊਟ, ਕਿਹਾ ਮੈਨੂੰ ਸਿਰਫ ਪੰਜ ਮਿੰਟ ਹੀ ਬੋਲਣ ਦਿੱਤਾ, ਮਾਈਕ ਕੀਤਾ ਬੰਦ, ਤਾਂ ਸਰਕਾਰ ਨੇ ਮਮਤਾ ਦੇ ਇਲਜ਼ਾਮ ਨਕਾਰੇ। ਨੀਤੀ ਆਯੋਗ ਦੀ ਬੈਠਕ ਤੇ ਭਖੀ ਸਿਆਸਤ, ਹਰਪਾਲ ਚੀਮਾ ਬੋਲੇ ਪਹਿਲਾਂ ਵੀ ਮੀਟਿੰਗਾਂ ਦੇ ਵਿੱਚ ਹੋਏ ਸ਼ਾਮਿਲ, ਪਰ ਕੇਂਦਰ ਨੇ ਦਿੱਤਾ ਕੁਝ ਵੀ ਨਹੀਂ। ਬਿੱਟੂ ਬੋਲੇ ਗੈਰ ਹਾਜ਼ਰੀ ਦੇ ਨਾਲ ਪੰਜਾਬ ਦਾ ਹੀ ਨੁਕਸਾਨ। ਸੀਐਮ ਭਗਵੰਤ ਮਾਨ ਦਾ ਬਾਦਲ ਪਰਿਵਾਰ ਤੇ ਹਮਲਾ, ਕਿਹਾ ਮੈਂ ਕਢਵਾ ਲਏ ਨੇ ਸੁੱਖ ਵਿਲਾਸ ਦੇ ਕਾਗਜ਼, ਜਲਦ ਦਿਆਂਗੇ ਖੁਸ਼ਖਬਰੀ। ਸੀਐਮ ਮਾਨ ਨੇ ਗਿੱਦੜਬਾਹਾ ਦੇ ਵਿੱਚ ਮਾਲਵਾ ਨਹਿਰ ਦੀ ਉਸਾਰੀ ਵਾਲੀ ਥਾਂ ਦਾ ਕੀਤਾ ਮੁਆਇਨਾ, ਬੋਲੇ ਇੱਕ ਸੌ ਉਣੰਜਾ ਕਿਲੋਮੀਟਰ ਲੰਬੀ ਨਹਿਰ ਦੋ ਲੱਖ ਏਕੜ ਜ਼ਮੀਨ ਨੂੰ ਸਿੰਜੇਗੀ, ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੀ ਕਰ ਰਹੇ ਹਾਂ ਕੋਸ਼ਿਸ਼। ਕੱਲ ਕੇਂਦਰੀ ਮੰਤਰੀ ਅਮਿਤ ਸ਼ਾਹ ਨੂੰ ਮਿਲਣਗੇ ਐਮਪੀ ਸਰਬਜੀਤ ਸਿੰਘ ਖਾਲਸਾ, ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਕਰਨਗੇ ਮੰਗ। ਐਨਐਸਏ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਅੰਮ੍ਰਿਤਪਾਲ। ਕੇਂਦਰੀ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਨੂੰ ਮਿਲੇ ਮੀਤ ਹੇਰ, ਬਠਿੰਡਾ ਚੰਡੀਗੜ੍ਹ ਹਾਈਵੇ ਤੇ ਪੁਲਾਂ ਦੀ ਉਸਾਰੀ ਦੀ ਕੀਤੀ ਮੰਗ, ਬਰਨਾਲਾ ਸ਼ਹਿਰ ਦੀਆਂ ਸੜਕਾਂ ਨੂੰ ਚੌੜਾ ਕਰਨ ਦਾ ਵੀ ਚੁੱਕਿਆ ਮੁੱਦਾ।
ਜਿਨ੍ਹਾਂ ਨੇ ਆਵਾਜ਼ ਚੱਕੀ ਹੈ, ਉਹਨਾਂ ਦਾ ਇਤਰਾਜ਼ ਹੀ ਇਹ ਹੈ ਕਿ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾ ਹੋ ਕੇ ਸੁਖਬੀਰ ਬਾਦਲ ਬਣ ਗਈ ਹੈ।
ਜਥੇਦਾਰ ਸਾਹਿਬਾਨਾਂ ਨੂੰ ਘਰ ਬੁਲਾ ਕੇ ਉਹ ਮਾਫੀ ਦਵਾਈ ਗਈ। ਕਹਿੰਦੇ ਡੇਰਾ ਮੁਖੀ ਨੇ ਤਾਂ ਮਾਫੀ ਮੰਗੀ ਨਹੀਂ।
ਪ੍ਰੇਮ ਸਿੰਘ ਚੰਦੂਮਾਜਰਾ ਨੇ ਇਹ ਗੱਲ ਕਹੀ ਇੱਥੇ ਹੀ ਬੈਠ ਕੇ ਕਿ ਸਾਨੂੰ ਮੀਟਿੰਗ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇੱਥੋਂ ਤੱਕ ਗੱਲ ਕਹਿਤੀ ਕਿ ਭਾਵੇਂ ਮੈਂ ਇਕੱਲਾ ਰਹਿ ਜਾਂ, ਮੈਂ ਪ੍ਰਧਾਨਗੀ ਨਹੀਂ ਛੱਡਦਾ। ਕੀ ਵਾਕਈ ਅਕਾਲੀ ਦਲ ਜਾਂ ਸੁਖਬੀਰ ਸਿੰਘ ਬਾਦਲ ਉੱਥੇ ਆਪਣਾ ਕੋਈ ਤਰਕਾਂ ਦੇ ਨਾਲ ਸਪਸ਼ਟੀਕਰਨ ਦੇ ਕੇ ਆਏ ਨੇ?
ਅਕਾਲੀ ਦਲ ਤੇ ਇਲਜ਼ਾਮ ਲੱਗਦਾ ਕਿ ਲਿਫਾਫਾ ਸਿਸਟਮ ਵੀ, ਕਿ ਜਥੇਦਾਰ ਸਾਹਿਬ ਲਿਫਾਫੇ ਚੋਂ ਨਿਕਲਦੇ ਨੇ, ਐਸਜੀਪੀਸੀ ਦਾ ਪ੍ਰਧਾਨ ਲਿਫਾਫੇ ਦੇ ਵਿੱਚੋਂ ਨਾਮ ਨਿਕਲਦਾ ਏ, ਲਿਫਾਫਾ ਵੀ ਸਿੱਧਾ ਕਹਿੰਦੇ ਬਾਦਲ ਪਰਿਵਾਰ ਦੇ ਘਰ ਤੋਂ ਆਉਂਦਾ।
ਇਹ ਸਾਡੇ ਤੇ ਤਾਂ ਹੋਰ ਲਾ ਲਓ ਇਲਜ਼ਾਮ, ਕਿਸੇ ਨੂੰ ਕਹਿਣਾ ਹੀ ਹੈ ਚੋਰ ਕਹਿ ਦਿਓ, ਡਾਕੂ ਕਹਿ ਦਿਓ, ਭ੍ਰਿਸ਼ਟਾਚਾਰੀ ਕਹਿ ਦਿਓ, ਕੁਛ ਕਹਿ ਦਿਓ, ਹੋਰ ਲਾ ਦਿਓ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab haryana, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਸੱਤ ਵਾਲੀਆਂ ਖਬਰਾਂ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਨੀਤੀ ਤੇ ਹੋ ਰਹੀ ਰਾਜਨੀਤੀ ਦੀ। ਪ੍ਰਧਾਨ ਮੰਤਰੀ ਦੀ ਅਗਵਾਈ ਦੇ ਵਿੱਚ ਨੀਤੀ ਆਯੋਗ ਦੀ ਮੀਟਿੰਗ ਹੋਈ, ਪਰ ਮੁੱਖ ਮੰਤਰੀ ਮਾਨ ਨੇ ਇਸ ਤੋਂ ਕਿਨਾਰਾ ਕੀਤਾ। ਹਾਲਾਂਕਿ ਇੰਡੀਆ ਅਲਾਇੰਸ ਦੇ ਵਿੱਚੋਂ ਮਮਤਾ ਬੈਨਰਜੀ ਮੀਟਿੰਗ ਦੇ ਵਿੱਚ ਜ਼ਰੂਰ ਸ਼ਾਮਲ ਹੋਏ, ਪਰ ਉਹ ਵੀ ਮੀਟਿੰਗ ਦੇ ਵਿਚਾਲੇ ਹੀ ਛੱਡ ਕੇ ਬਾਹਰ ਆ ਗਏ ਤੇ ਬੋਲਣ ਦਾ ਘੱਟ ਸਮਾਂ ਦੇਣ ਦੇ ਇਲਜ਼ਾਮ ਲਗਾ ਦਿੱਤੇ।
ਸ਼ਨੀਵਾਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਦਿੱਲੀ 'ਚ ਨੀਤੀ ਆਯੋਗ ਦੀ ਬੈਠਕ ਹੋਈ। ਪੰਜਾਬ, ਦਿੱਲੀ ਸਣੇ ਕਈ ਸੂਬਿਆਂ ਵੱਲੋਂ ਇਸ ਬੈਠਕ ਤੋਂ ਕਿਨਾਰਾ ਕੀਤਾ ਗਿਆ। ਕੁੱਲ ਮਿਲਾ ਕੇ ਇੰਡੀਆ ਅਲਾਇੰਸ ਬੈਠਕ ਤੋਂ ਦੂਰ ਰਿਹਾ। ਹਾਲਾਂਕਿ ਵੈਸਟ ਬੰਗਾਲ ਦੇ ਮੁੱਖ ਮੰਤਰੀ ਮਮਤਾ ਬੈਨਰਜੀ ਜ਼ਰੂਰ ਇਸ ਮੀਟਿੰਗ ਦਾ ਹਿੱਸਾ ਬਣੇ, ਪਰ ਉਹ ਵੀ ਮੀਟਿੰਗ ਸ਼ੁਰੂ ਹੋਣ ਦੇ ਕੁਝ ਸਮੇਂ ਬਾਅਦ ਹੀ ਬਾਹਰ ਆ ਗਏ ਤੇ ਇਲਜ਼ਾਮ ਲਗਾਇਆ ਕਿ ਉਹਨਾਂ ਨੂੰ ਬੋਲਣ ਦਾ ਘੱਟ ਸਮਾਂ ਦਿੱਤਾ ਗਿਆ, ਵਿਚਾਲੇ ਹੀ ਮਾਈਕ ਬੰਦ ਕਰ ਦਿੱਤਾ ਗਿਆ। ਤਾਂ ਅੱਗੋਂ ਕੇਂਦਰ ਸਰਕਾਰ ਨੇ ਇਹਨਾਂ ਇਲਜ਼ਾਮਾਂ ਨੂੰ ਰੱਦ ਕਰ ਦਿੱਤਾ। ਕੇਂਦਰੀ ਮੰਤਰੀ ਨਿਰਮਲਾ ਸੀਤਾਰਮਨ ਨੇ ਕਿਹਾ ਕਿ ਮਮਤਾ ਬੈਨਰਜੀ ਦੇ ਵੱਲੋਂ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
मैंने जो बोलना एक ने बोला है, उसका बाद में बस मेरे माइक स्टॉप कर दिया। मैं बोलने चाहते थे आओ थोड़ा बात, लेकिन मेरे को बोलने के लिए वो पांच मिनट में स्टॉप कर दिया। जब हमारा से बहुत आगे जो बोला है पांच पांच जन, वो लोगों ने कोई बीस मिनट बोला, कोई पंद्रह मिनट बोला, कोई दस मिनट बोला और अपोजिशन का ओर से मैं अकेला आया, लेकिन तब भी मेरे को पांच मिनट में स्टॉप कर दिया। This is insultation. I will not attend there any meeting further.
Unfortunate, because we were quite happy that she participates in this meeting, puts forth her case, speaks for West Bengal, and as she said in the meeting, she spoke for all the opposition. But even as she was doing it, and we were hearing, as per the uh, procedure, if uh, she's reminded that her time is over, even with the mic on, she could have requested that she's going to continue speaking.
ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਨੀਤੀ ਆਯੋਗ ਦੀ ਮੀਟਿੰਗ ਦਾ ਬਾਈਕਾਟ ਕੀਤਾ, ਜਿਸ ਨੂੰ ਲੈ ਕੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਸਰਕਾਰ ਨੂੰ ਨਿਸ਼ਾਨੇ ਤੇ ਲਿਆ। ਬਿੱਟੂ ਨੇ ਕਿਹਾ ਕਿ ਮੀਟਿੰਗ ਦਾ ਬਾਈਕਾਟ ਕਰਨ ਦੇ ਨਾਲ ਪੰਜਾਬ ਨੂੰ ਵੱਡਾ ਨੁਕਸਾਨ ਹੋਵੇਗਾ। ਤਾਂ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਪਲਟਵਾਰ ਕੀਤਾ ਕਿ ਪਹਿਲਾਂ ਨੀਤੀ ਆਯੋਗ ਦੀਆਂ ਬੈਠਕਾਂ ਦੇ ਵਿੱਚ ਸ਼ਾਮਲ ਹੁੰਦੇ ਰਹੇ ਹਾਂ, ਪਰ ਕੇਂਦਰ ਨੇ ਪੰਜਾਬ ਨੂੰ ਕੁਝ ਨਹੀਂ ਦਿੱਤਾ।
ਅਸੀਂ ਪੰਜਾਬ ਦੇ ਲੋਕ ਇਸੇ ਕਰਕੇ ਵਾਂਝੇ ਰਹਿ ਗਏ ਵੀ ਕੋਈ ਵੀ ਮਿਨਿਸਟਰ, ਮੁੱਖ ਮੰਤਰੀ ਤਾਂ ਛੱਡੋ, ਬਜਟ ਤੋਂ ਪਹਿਲਾਂ ਕਿਸੇ ਮਿਨਿਸਟਰ ਨਾਲ, ਕਿਸੇ ਮੰਤਰੀ ਨਾਲ, ਕਿਸੇ ਮਹਿਕਮੇ ਦੇ ਕੋਈ ਗੱਲ ਨਹੀਂ ਕਰਕੇ ਗਿਆ, ਜਿਹਦੇ ਕਰਕੇ ਸਾਡੇ ਪੰਜਾਬ ਦੇ ਲੋਕ ਵਾਂਝੇ ਰਹਿ ਗਏ।
ਜਦੋਂ ਬਜਟ ਤੋਂ ਪਹਿਲਾਂ ਮੈਡਮ ਨਿਰਮਲਾ ਸੀਤਾਰਮਨ ਜੀ ਨੇ, Honourable Finance Minister, Government of India ਨੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੱਲੋਂ ਬੁਲਾਇਆ ਗਿਆ ਸੀ। ਮੈਂ ਪੂਰਾ ਏਜੰਡਾ ਲੈ ਕੇ ਆ, ਮੇਰੇ ਕੋਲ ਏਜੰਡੇ ਦੀ ਕਾਪੀ ਅੱਜ ਵੀ ਮੇਰੇ ਹੱਥ 'ਚ ਆ ਆ ਪੂਰਾ ਏਜੰਡਾ ਲੈ ਕੇ ਮੈਂ ਉਸ ਮੀਟਿੰਗ ਸ਼ਾਮਲ ਹੋਇਆ ਸੀਗਾ ਔਰ ਉੱਥੇ ਮੈਡਮ ਨਿਰਮਲਾ ਸੀਤਾਰਮਨ ਜੀ ਦੇ ਸਾਹਮਣੇ ਕੱਲੀ ਕੱਲੀ ਗੱਲ ਰੱਖੀ ਸੀ, ਲੇਕਿਨ ਹਰ ਵਾਰ ਸਾਨੂੰ ਨਿਰਾਸ਼ਤਾ ਮਿਲੀ ਆ।
ਜ਼ਿਕਰਯੋਗ ਹੈ ਕਿ ਪਿਛਲੇ ਦਿਨੀ ਹੀ ਕੇਂਦਰ ਸਰਕਾਰ ਦੇ ਵੱਲੋਂ ਬਜਟ ਪੇਸ਼ ਕੀਤਾ ਗਿਆ ਸੀ, ਤਾਂ ਇਸ ਦੇ ਬਾਅਦ ਪੰਜਾਬ ਸਰਕਾਰ ਨੇ ਇਲਜ਼ਾਮ ਲਗਾਏ ਕਿ ਕੇਂਦਰ ਦੇ ਵੱਲੋਂ ਪੰਜਾਬ ਦੇ ਨਾਲ ਵਿਤਕਰਾ ਕੀਤਾ ਗਿਆ, ਕੋਈ ਵੀ ਵੱਡਾ ਐਲਾਨ ਨਹੀਂ ਕੀਤਾ ਗਿਆ ਤੇ ਇਸ ਦੇ ਬਾਅਦ ਹੀ ਨੀਤੀ ਆਯੋਗ ਦੀ ਮੀਟਿੰਗ ਦਾ ਬਾਈਕਾਟ ਕਰਨ ਦਾ ਫੈਸਲਾ ਲਿਆ ਗਿਆ। Bureau report, news eighteen Punjab.
ਅੱਗੇ ਵਧਾਂਗੇ, ਤੁਹਾਨੂੰ ਗੱਲ ਕਰਾਂਗੇ ਸੁਖ ਵਿਲਾਸ ਹੋਟਲ ਦੀ, ਜਿਸ ਨੂੰ ਲੈ ਕੇ ਮੁੜ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਮੁੱਖ ਮੰਤਰੀ ਮਾਨ ਨੇ ਦਰਅਸਲ ਵੱਡਾ ਬਿਆਨ ਦੇ ਦਿੱਤਾ ਹੈ ਕਿ ਸੁਖ ਵਿਲਾਸ ਦੇ ਕਾਗਜ਼ ਕੱਢ ਲਏ ਗਏ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਖੁਸ਼ਖਬਰੀ ਦੇਵਾਂਗਾ। ਤਾਂ ਸ਼੍ਰੋਮਣੀ ਅਕਾਲੀ ਦਲ ਨੇ ਵੀ ਅੱਗੋਂ ਚੈਲੰਜ ਕਰ ਦਿੱਤਾ ਕਿ ਜੇ ਸਬੂਤ ਨੇ ਤਾਂ ਫਿਰ ਕਾਰਵਾਈ ਕਰਕੇ ਵਿਖਾਓ। ਕੀ ਆਉਣ ਵਾਲੇ ਦਿਨਾਂ ਦੇ ਵਿੱਚ ਸੁਖ ਵਿਲਾਸ ਤੇ ਕੋਈ ਵੱਡਾ ਐਕਸ਼ਨ ਹੋਣ ਜਾ ਰਿਹਾ ਹੈ? ਇਹ ਸਵਾਲ ਇਸ ਲਈ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਜਗ੍ਹਾ ਸੀ ਗਿੱਦੜਬਾਹਾ ਦਾ ਪਿੰਡ ਦੋਦਾ ਤੇ ਮੌਕਾ ਸੀ ਮਾਲਵਾ ਨਹਿਰ ਦੀ ਉਸਾਰੀ ਵਾਲੀ ਥਾਂ ਦਾ ਮੁਆਇਨਾ ਕਰਨ ਦਾ। ਤਾਂ ਬਾਦਲਾਂ ਦੇ ਇਲਾਕੇ ਦੇ ਵਿੱਚ ਹੀ ਮੁੱਖ ਮੰਤਰੀ ਮਾਨ ਬਾਦਲ ਪਰਿਵਾਰ ਤੇ ਵਰਦੇ ਹੋਏ ਨਜ਼ਰ ਆਏ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਸੁਖ ਵਿਲਾਸ ਦੇ ਕਾਗਜ਼ ਕੱਢ ਲਏ ਗਏ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਖੁਸ਼ਖਬਰੀ ਦੇਵਾਂਗਾ। ਮੁੱਖ ਮੰਤਰੀ ਨੇ ਕਿਹਾ ਕਿ ਬਾਦਲ ਪਿੰਡ ਦੇ ਵਿੱਚ ਹੀ ਬਣੇ ਘਰ ਦੀਆਂ ਕੰਧਾਂ ਤਿਹਾੜ ਦੇ ਨਾਲੋਂ ਉੱਚੀਆਂ ਨੇ।
ਚੰਡੀਗੜ੍ਹ ਪਾਈ ਬੈਠੇ ਆ ਸੁੱਖ ਵਿਲਾਸ, ਉਦੋਂ ਤਾਂ ਮੈਂ ਕਰ ਲਿਆ, ਕੱਢ ਲਏ ਕਾਗਜ਼, ਉਹ ਤਾਂ ਮੈਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖੁਸ਼ਖਬਰੀ ਦੇਵਾਂਗਾ ਮੈਂ। ਕਮਾਲ ਹੈ, ਹੱਦ ਹੈ, ਨਾਲ ਲੈ ਜਾਓਗੇ। ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਨਾਲ ਆ ਜਾਣਗੇ। ਕਿਉਂ ਲੁੱਟੀ ਜਾਂਦੇ ਹੋ ਗਰੀਬਾਂ ਨੂੰ?
ਤਾਂ ਅੱਗੋਂ ਸ਼੍ਰੋਮਣੀ ਅਕਾਲੀ ਦਲ ਨੇ ਵੀ ਸੀਐਮ ਨੂੰ ਚੈਲੰਜ ਕਰ ਦਿੱਤਾ ਕਿ ਜੇ ਸਬੂਤ ਨੇ ਤਾਂ ਕਾਰਵਾਈ ਕਰਕੇ ਵਿਖਾਓ।
ਮੁੱਖ ਮੰਤਰੀ ਨੇ ਸਾਰਾ ਧਿਆਨ ਇਹ ਮੁੱਦਿਆਂ ਤੋਂ ਭਟਕਾ ਕੇ ਬਾਦਲ ਸਾਹਿਬ ਦੇ ਆਲੇ ਦੁਆਲੇ ਰੱਖਣਾ ਕਿ ਸੁੱਖ ਵਿਲਾਸ ਦੇ ਕਾਗਜ਼ ਪਹੁੰਚ ਕੇ ਮੈਂ ਕਾਰਵਾਈ ਕਰੂੰ। ਮੁੱਖ ਮੰਤਰੀ ਸਾਹਿਬ, ਤੁਸੀਂ ਮਜਬੂਰ ਹੋ ਕਿਸੇ ਗੱਲੋਂ? ਤਿੰਨ ਸਾਲ ਤੋਂ ਪੰਜਾਬ ਦੀ ਵਾਗਡੋਰ ਤੁਹਾਡੇ ਹੱਥ 'ਚ ਹੈ, ਵਿਜੀਲੈਂਸ ਤੁਹਾਡੀ, ਪੰਜਾਬ ਪੁਲਿਸ ਤੁਹਾਡੀ। ਜੇ ਤੁਹਾਡੇ ਕੋਲੇ ਕੋਈ ਸਬੂਤ ਹੈ, ਕਾਰਵਾਈ ਕਰਕੇ ਦਿਖਾਓ। ਆ ਸਟੇਜ ਦੇ ਉੱਤੇ ਇਹ ਹਰ ਰੋਜ਼ ਕੀ ਤੁਸੀਂ ਕਲਾਕਾਰੀ ਦਿਖਾਉਣ ਲੱਗ ਜਾਂਦੇ? ਔਰ ਅਸਲ ਦੇ ਵਿੱਚ ਗੱਲ ਇਹ ਹੈ ਕਿ ਤੁਸੀਂ ਬੋਲਦੇ ਹੋ ਝੂਠ।
ਜ਼ਿਕਰਯੋਗ ਹੈ ਕਿ ਸੁਖ ਵਿਲਾਸ ਹੋਟਲ ਜੋ ਕਿ ਨਿਊ ਚੰਡੀਗੜ੍ਹ ਦੇ ਵਿੱਚ ਸਥਿਤ ਹੈ ਤੇ ਇਸ ਦੇ ਮਾਲਕ ਖੁਦ ਸੁਖਬੀਰ ਸਿੰਘ ਬਾਦਲ ਨੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਸੀਐਮ ਕਾਰਵਾਈ ਦੀ ਗੱਲ ਕਹਿ ਚੁੱਕੇ ਨੇ, ਪਰ ਹੁਣ ਵੇਖਣਾ ਹੋਵੇਗਾ ਕਿ ਸੀਐਮ ਦੇ ਕੋਲ ਅਗਲਾ ਐਕਸ਼ਨ ਪਲਾਨ ਕੀ ਹੈ। Bureau report, news eighteen Punjab. ਹੁਣ ਗੱਲ ਸਰਕਾਰ ਦੇ ਵੱਡੇ ਕਦਮ ਦੀ। ਪੰਜਾਬ ਦੇ ਕਿਸਾਨਾਂ ਦੀ ਕਈ ਦਹਾਕਿਆਂ ਦੇ ਪੁਰਾਣੀ ਮੰਗ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਪੂਰਾ ਕੀਤਾ ਹੈ। ਡੇਢ ਸੌ ਕਿਲੋਮੀਟਰ ਲੰਬੀ ਮਾਲਵਾ ਨਹਿਰ ਦੀ ਉਸਾਰੀ ਹੋਵੇਗੀ। ਇਹ ਮੁੱਖ ਮੰਤਰੀ ਭਗਵੰਤ ਮਾਨ ਦਾ ਡ੍ਰੀਮ ਪ੍ਰੋਜੈਕਟ ਹੈ, ਜਿਸ ਦੇ ਨਾਲ ਨਾ ਸਿਰਫ ਕਿਸਾਨ ਪਾਣੀ ਦੀ ਪੂਰਤੀ ਸੰਬੰਧੀ ਸੌਖੇ ਹੋਣਗੇ, ਬਲਕਿ ਧਰਤੀ ਹੇਠਲਾ ਪਾਣੀ ਵੀ ਬਚੇਗਾ।
ਪੰਜਾਬ ਦੇ ਇੱਕ ਵੱਡੇ ਹਿੱਸੇ 'ਚ ਲਗਾਤਾਰ ਚੱਲ ਰਹੀ ਸੇਮ ਦੀ ਸਮੱਸਿਆ ਕਾਰਨ ਨਹਿਰਾਂ ਦੇ ਹਾਲਾਤਾਂ ਨੂੰ ਵੇਖਦੇ ਸੀਐਮ ਭਗਵੰਤ ਮਾਨ ਆਪਣਾ ਡ੍ਰੀਮ ਪ੍ਰੋਜੈਕਟ ਮਾਲਵਾ ਨਹਿਰ ਸ਼ੁਰੂ ਕਰਵਾਉਣ ਜਾ ਰਹੇ ਨੇ। ਮੁੱਖ ਮੰਤਰੀ ਮਾਨ ਨੇ ਨਵੀਂ ਨਹਿਰ ਬਣਾਉਣ ਦੀ ਯੋਜਨਾ ਉਲੀਕੀ ਹੈ, ਜਿਸ ਦੇ ਨਾਲ ਮਾਲਵਾ ਦੇ ਕਿਸਾਨਾਂ 'ਚ ਖੁਸ਼ੀ ਦੀ ਲਹਿਰ ਹੈ। ਗਿੱਦੜਬਾਹਾ ਦੇ ਪਿੰਡ ਦੋਦਾ ਤੋਂ ਮਾਲਵਾ ਨਹਿਰ ਦੀ ਸ਼ੁਰੂਆਤ ਹੋਣੀ ਹੈ, ਜਿੱਥੇ ਸੀਐਮ ਭਗਵੰਤ ਮਾਨ ਦੇ ਵੱਲੋਂ ਨਿਰੀਖਣ ਕੀਤਾ ਗਿਆ। ਹੁਣ ਜਾਣਦੇ ਹਾਂ ਤੇ ਕਿਵੇਂ ਤੇ ਕਿੱਥੇ ਬਣੇਗੀ ਇਹ ਨਹਿਰ ਤੇ ਕਿੱਥੇ-ਕਿੱਥੇ ਤੇ ਕਿੰਨਾ ਫਾਇਦਾ ਹੋਏਗਾ। ਕਈ ਦਹਾਕਿਆਂ ਬਾਅਦ ਦੱਸ ਦਈਏ ਕਿ ਪੰਜਾਬ ਦੇ ਵਿੱਚ ਕੋਈ ਨਵੀਂ ਨਹਿਰ ਬਣੇਗੀ। ਇੱਕ ਸੌ ਪੰਜਾਹ ਕਿਲੋਮੀਟਰ ਲੰਬੀ ਮਾਲਵਾ ਨਹਿਰ ਦੇ ਨਾਲ ਜ਼ਮੀਨੀ ਪਾਣੀ ਬਚੇਗਾ। ਤਾਂ ਗਿੱਦੜਬਾਹਾ ਦੇ ਪਿੰਡ ਦੋਦਾ ਤੋਂ ਉਸਾਰੀ ਦੀ ਸ਼ੁਰੂਆਤ ਹੋਣੀ ਹੈ। ਰਾਜਸਥਾਨ ਫੀਡਰ ਦੇ ਨਾਲ-ਨਾਲ ਮਾਲਵਾ ਨਹਿਰ ਬਣਾਈ ਜਾਵੇਗੀ। ਤਾਂ ਹਰੀਕੇ ਹੈੱਡ ਤੋਂ ਰਾਜਸਥਾਨ ਬਾਰਡਰ ਤੱਕ ਇਹ ਨਹਿਰ ਬਣੇਗੀ। ਇਸ ਨਹਿਰ ਦੇ ਨਾਲ ਮਾਲਵੇ ਦੇ ਬਹੁਤੇ ਇਲਾਕਿਆਂ ਨੂੰ ਪਾਣੀ ਮਿਲੇਗਾ। ਮੁਕਤਸਰ, ਗਿੱਦੜਬਾਹਾ, ਬਠਿੰਡਾ, ਅਬੋਹਰ, ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਕਿਸਾਨਾਂ ਨੂੰ ਫਾਇਦਾ ਹੋਏਗਾ।
ਤਾਂ ਕਦੇ ਸੋਚਿਆ ਨਹੀਂ ਸੀਗਾ ਵੀ ਮੈਂ ਇਸ ਪੱਧਰ ਤੇ ਤੁਸੀਂ ਮੈਨੂੰ ਪਹੁੰਚਾ ਦੋਗੇ। ਜਦੋਂ ਹੀ ਸਰਕਾਰ ਬਣੀ, ਮਹਿਕਮੇ ਵੰਡੇ, ਇਰੀਗੇਸ਼ਨ ਡਿਪਾਰਟਮੈਂਟ ਜੇ ਤੇ ਵਾਟਰ ਰਿਸੋਰਸ ਜੇ ਉਹ ਸਾਰਾ ਜਿਹੜਾ ਵੰਡੇ, ਤਾਂ ਕ੍ਰਿਸ਼ਨ ਕੁਮਾਰ ਨੂੰ ਸੈਕਟਰੀ ਲਾਤਾ ਤੇ ਕ੍ਰਿਸ਼ਨ ਕੁਮਾਰ ਜੀ ਨੂੰ ਕਿਹਾ ਚੁੱਪ ਕਰਕੇ ਹਰੀਕੇ ਪੱਤਣ ਤੋਂ ਇੱਧਰਲੇ ਪਾਸੇ ਇੱਕ ਨਹਿਰ ਕੱਢਣੀ ਹੈ, ਉਹਦਾ ਨਾਮ ਮਾਲਵਾ ਨਹਿਰ ਹੋਊਗਾ।
ਮਾਲਵਾ ਨਹਿਰ ਹਰੀਕੇ ਹੈਡਵਰਕਸ ਤੋਂ ਨਿਕਲੇਗੀ। ਜ਼ਿਕਰਯੋਗ ਹੈ ਕਿ ਸਾਉਣੀ ਦੇ ਸੀਜ਼ਨ ਦੌਰਾਨ ਫਿਰੋਜ਼ਪੁਰ ਫੀਡਰ ਦੀ ਮੰਗ ਜ਼ਿਆਦਾ ਹੋਣ ਕਾਰਨ ਪੰਜਾਬ ਦੀ ਸਮੁੱਚੀ ਮੰਗ ਪੂਰੀ ਨਹੀਂ ਸੀ ਹੋ ਰਹੀ, ਲਿਹਾਜ਼ਾ ਸਰਹੰਦ ਫੀਡਰ ਦੇ ਵਿੱਚ ਸਪਲਾਈ ਪ੍ਰਭਾਵਿਤ ਹੁੰਦੀ ਸੀ। ਹਾਲਾਤ ਇੰਨੇ ਗੰਭੀਰ ਹੋ ਜਾਂਦੇ ਸਨ ਕਿ ਪੰਜਾਬ ਨੂੰ ਆਪਣੀਆਂ ਨਹਿਰਾਂ ਰੋਟੇਸ਼ਨ ਤੇ ਚਲਾਉਣੀਆਂ ਪੈਂਦੀਆਂ ਨੇ। ਇਸ ਨਹਿਰ ਦੇ ਬਣਨ ਦੇ ਨਾਲ ਮੁਕਤਸਰ, ਗਿੱਦੜਬਾਹਾ, ਬਠਿੰਡਾ, ਜ਼ੀਰਾ ਦੇ ਨਾਲ-ਨਾਲ ਅਬੋਹਰ, ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਦੋਵੇਂ ਖੇਤਰਾਂ ਨੂੰ ਉਹਨਾਂ ਦਾ ਬਣਦਾ ਹਿੱਸਾ ਪਾਣੀ ਮਿਲੇਗਾ। ਇਸ ਲਈ ਇਹ ਲਗਭਗ ਪੂਰੇ ਮਾਲਵਾ ਖੇਤਰ ਦੀ ਪਾਣੀ ਦੀ ਭਰਪਾਈ ਕਰੇਗਾ। ਸਰਹਿੰਦ ਫੀਡਰ ਦੀ ਰਿਲਾਈਨਿੰਗ ਲਈ ਪ੍ਰੋਜੈਕਟ ਨੂੰ ਦੋ ਹਜ਼ਾਰ ਅੱਠ ਦੇ ਵਿੱਚ ਪ੍ਰਵਾਨਗੀ ਦਿੱਤੀ ਗਈ ਸੀ, ਪਰ ਇਸ ਦੌਰਾਨ ਉਸਾਰੀ ਦੀ ਸਪੀਡ ਬਹੁਤ ਮੱਠੀ ਰਹੀ। ਤਾਂ ਪਿਛਲੀਆਂ ਸਰਕਾਰਾਂ ਦੇ ਕਾਰਜਕਾਲ, ਇਸ ਤੋਂ ਇਲਾਵਾ ਫਰੀਦਕੋਟ ਖੇਤਰ ਦੀਆਂ ਕੁਝ ਕਿਸਾਨ ਯੂਨੀਅਨਾਂ, ਐਨਜੀਓ ਸਰਹੰਦ ਫੀਡਰ ਦੀ ਕੰਕਰੀਟ ਲਾਈਨਿੰਗ ਦਾ ਵਿਰੋਧ ਕਰ ਰਹੀਆਂ ਸਨ ਅਤੇ ਵਿਭਾਗ ਨੂੰ ਕੰਮ ਕਰਨ ਦੀ ਇਜਾਜ਼ਤ ਨਹੀਂ ਦੇ ਰਹੀਆਂ ਸਨ। ਤਾਂ ਮੌਜੂਦਾ ਸਰਕਾਰ ਨੇ ਕੇਂਦਰੀ ਜਲ ਕਮਿਸ਼ਨ ਤੋਂ ਨਹਿਰ ਦੇ ਡਿਜ਼ਾਈਨ ਨੂੰ ਸੋਧਣ ਦੇ ਲਈ ਪਹਿਲ ਕੀਤੀ। ਤਾਂ ਸੀਐਮ ਭਗਵੰਤ ਮਾਨ ਨੇ ਗਿੱਦੜਬਾਹਾ ਪਹੁੰਚ ਕੇ ਪਿਛਲੀਆਂ ਸਰਕਾਰਾਂ ਤੇ ਨਿਸ਼ਾਨੇ ਵੀ ਸਾਧੇ ਨੇ।
ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਹੈ। ਸੋਚ ਸਕਦੇ ਹੋ, ਸੋਚ ਸਕਦੇ ਹੋ, ਐਂ ਵੋਟਾਂ ਪਾਈ ਗਏ ਪੰਥ ਨੂੰ, ਪੰਥ ਨੂੰ, ਫਲਾਨੇ ਨੂੰ, ਧਮਕੇ ਨੂੰ, ਪੰਜੇ ਨੂੰ, ਬਸ ਸਾਡਾ ਤਾਂ ਪੰਜਾ ਜੀ, ਸਾਡਾ ਤਾਂ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਹੈ।
ਉੱਨੀ ਸੌ ਸੰਤਾਲੀ ਚ ਆਜ਼ਾਦੀ ਮਿਲੀ ਸੀ, ਉਸ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਹੈ। ਸੋਚਿਆ ਹੀ ਨਹੀਂ ਕੁਛ, ਸਾਰੇ ਟੱਬਰ ਨੂੰ ਕਹਿ ਦੋ ਪੰਥ ਨੂੰ ਪਾਓ ਜੀ।
ਜ਼ਿਕਰਯੋਗ ਹੈ ਕਿ ਪੰਜਾਬ 'ਚ ਧਰਤੀ ਹੇਠਲਾ ਪਾਣੀ ਲਗਾਤਾਰ ਗੰਧਲਾ ਤੇ ਡੂੰਘਾ ਹੁੰਦਾ ਜਾ ਰਿਹਾ ਹੈ, ਜਿਸ ਦਾ ਇੱਕੋ ਇੱਕ ਹੱਲ ਹੈ ਕਿਸਾਨਾਂ ਨੂੰ ਖੇਤੀ ਲਈ ਪੂਰਾ ਨਹਿਰੀ ਪਾਣੀ ਦਿੱਤਾ ਜਾਵੇ। ਡੈਸਕ ਤੋਂ ਬਿਊਰੋ ਰਿਪੋਰਟ, news eighteen Punjab.
ਅੱਗੇ ਵਧਾਂਗੇ, ਤੁਹਾਨੂੰ ਗੱਲ ਕਰਾਂਗੇ ਅੰਮ੍ਰਿਤਪਾਲ ਸਿੰਘ ਦੇ ਐਗਜ਼ਿਟ ਪਲਾਨ ਦੀ। ਫਰੀਦਕੋਟ ਤੋਂ ਐਮਪੀ ਸਰਬਜੀਤ ਸਿੰਘ ਖਾਲਸਾ ਐਕਟਿਵ ਮੋਡ ਦੇ ਵਿੱਚ ਨੇ। ਇੱਕ ਪਾਸੇ ਅੰਮ੍ਰਿਤਪਾਲ ਦੀ ਰਿਹਾਈ ਦੇ ਲਈ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲਣ ਜਾ ਰਹੇ ਨੇ ਤੇ ਦੂਜੇ ਪਾਸੇ ਸਿਆਸੀ ਪਾਰਟੀਆਂ ਬਣਾ ਕੇ ਸਿਆਸੀ ਪਾਰਟੀ ਬਣਾ ਕੇ ਐਸਜੀਪੀਸੀ ਚੋਣਾਂ ਦੀ ਤਿਆਰੀ ਕੀਤੀ ਜਾ ਰਹੀ।
ਫਰੀਦਕੋਟ ਤੋਂ ਐਮਪੀ ਚੁਣੇ ਗਏ ਸਰਬਜੀਤ ਸਿੰਘ ਖਾਲਸਾ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲਣ ਜਾ ਰਹੇ ਨੇ। ਅਠਾਈ ਤਰੀਕ ਨੂੰ ਖਾਲਸਾ ਨੂੰ ਗ੍ਰਹਿ ਮੰਤਰੀ ਨਾਲ ਮੁਲਾਕਾਤ ਦਾ ਸਮਾਂ ਮਿਲਿਆ ਹੈ। ਗ੍ਰਹਿ ਮੰਤਰੀ ਨਾਲ ਮੁਲਾਕਾਤ ਤੋਂ ਪਹਿਲਾਂ ਸਰਬਜੀਤ ਸਿੰਘ ਖਾਲਸਾ ਨੇ News18 ਨੂੰ ਆਪਣੀ ਮੁਲਾਕਾਤ ਦਾ ਏਜੰਡਾ ਵੀ ਦੱਸਿਆ। ਖਾਲਸਾ ਨੇ ਕਿਹਾ ਕਿ ਉਹ ਗ੍ਰਹਿ ਮੰਤਰੀ ਦੇ ਕੋਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਦਾ ਮੁੱਦਾ ਚੁੱਕਣਗੇ।
ਮੈਂ ਉਹਦੇ ਲਈ ਵੀ ਅਠਾਈ ਤਰੀਕ ਦਾ ਟਾਈਮ ਲਿਆ ਅਮਿਤ ਸ਼ਾਹ ਜੀ ਤੋਂ, ਇਸੇ ਇਹੀ ਗੱਲ ਕਰਨੀ ਹੈ ਤੇ ਉਹਨਾਂ ਨੇ ਟਾਈਮ ਦਿੱਤਾ ਵੀ ਹੈ, ਅੰਮ੍ਰਿਤਪਾਲ ਬਾਰੇ ਗੱਲ ਕਰਨੀ ਹੈ। ਤੇ ਜਿਹੜੀ ਬਾਕੀ ਪਾਰਟੀ ਬਣਾਉਣੀ ਹੈ ਉਹ ਤਾਂ ਅੰਮ੍ਰਿਤਪਾਲ ਦੀ ਆਈ ਤੋਂ ਬਾਅਦ ਹੋਊਗੀ। ਜੇ ਸਪੋਜ਼ ਇਲੈਕਸ਼ਨ ਪਹਿਲਾਂ ਆ ਜਾਂਦੇ ਆ, ਸਾਨੂੰ ਪਾਰਟੀ ਬਣਾਉਣੀ ਪੈਂਦੀ ਹੈ, ਤਾਂ ਅਸੀਂ ਉਹਨਾਂ ਦੇ ਬਜ਼ੁਰਗਾਂ ਦੀ ਸ਼ਮੂਲੀਅਤ ਜ਼ਰੂਰ ਕਰਾਂਗੇ, ਚਾਹੇ ਬਾਪੂ ਜੀ ਪ੍ਰਧਾਨ ਬਣਨ ਜਾਂ ਅਗਵਾਈ ਕਰਨ ਜਾਂ ਰਲ ਕੇ ਕਰੀਏ, ਜਿਵੇਂ ਵੀ ਕਰਨਾ।
ਸਰਬਜੀਤ ਸਿੰਘ ਖਾਲਸਾ ਨਾ ਸਿਰਫ ਅੰਮ੍ਰਿਤਪਾਲ ਦੇ ਲਈ ਲਾਮਬੰਦੀ ਕਰ ਰਹੇ ਨੇ, ਬਲਕਿ ਪੰਜਾਬ ਦੀ ਪੰਥਕ ਸਿਆਸਤ ਦੇ ਵਿੱਚ ਆਏ ਖਲਾਅ ਨੂੰ ਭਰਨ ਦੇ ਲਈ ਵਿਉਂਤਬੰਦੀ ਵੀ ਕਰ ਰਹੇ ਨੇ। ਸਿਆਸੀ ਪਾਰਟੀ ਬਣਾਉਣ ਅਤੇ ਐਸਜੀਪੀਸੀ ਚੋਣਾਂ ਲੜਨ ਦੀ ਤਿਆਰੀ ਕਰ ਰਹੇ ਨੇ।
ਹੁਣ ਐਸਜੀਪੀਸੀ ਦੀਆਂ ਚੋਣਾਂ ਜਲਦ ਐਲਾਨ ਕੀਤੀਆਂ ਜਾ ਸਕਦੀਆਂ, ਨਵੰਬਰ ਦਸੰਬਰ ਤੱਕ ਹੋ ਸਕਦੀਆਂ। ਤੁਹਾਨੂੰ ਲੱਗਦਾ ਹੈ ਕਿ ਤੁਸੀਂ ਅਕਾਲੀ ਦਲ ਜਿਹੜੀ ਐਸਜੀਪੀਸੀ ਜਿੱਤ ਸਕਦੇ ਹੋ ਨਵੀਂ ਅਕਾਲੀ ਦਲ ਬਣਾ ਕੇ?
ਬਿਲਕੁਲ ਜੀ, ਜਿੱਤਾਂਗੇ, ਸਕਦੇ ਨਹੀਂ ਜਿੱਤਾਂਗੇ। ਬਹੁਤ ਹੈ ਜੀ ਚਿਹਰੇ ਸਾਡੇ ਕੋਲ, ਕਾਹਦਾ ਘਾਟਾ ਹੈ? ਜਦ ਅਸੀਂ ਦੋ ਜਣੇ ਹੀ ਜਿੱਤ ਗਏ, ਮਹਾਰਾਜ ਨੇ ਕਿਰਪਾ ਕਰਤੀ, ਸੰਗਤ ਨੇ ਸਾਥ ਦੇਤਾ, ਫਿਰ ਕਾਹਦਾ ਘਾਟਾ?
ਸਰਬਜੀਤ ਸਿੰਘ ਖਾਲਸਾ ਆਪਣੀ ਪਤਨੀ ਨੂੰ ਐਸਜੀਪੀਸੀ ਚੋਣਾਂ ਲੜਾਉਣ ਬਾਰੇ ਵਿਚਾਰ ਕਰ ਰਹੇ ਨੇ ਅਤੇ ਉਹਨਾਂ ਦੀ ਪਤਨੀ ਨੇ ਵੀ ਲੋਕ ਸੇਵਾ ਦੀ ਆਪਣੀ ਇੱਛਾ ਜ਼ਾਹਰ ਕੀਤੀ ਹੈ।
ਤੇ ਮੈਂ ਤਾਂ ਇਹਨਾਂ ਨੂੰ ਕਿਹਾ ਮਰਜ਼ੀ ਹੈ ਤੁਹਾਡੀ, ਜੇ ਤੁਸੀਂ ਐਕਟਿਵ ਚ ਆਉਣਾ ਹੈ ਸਿਆਸਤ 'ਚ ਤਾਂ ਤੁਹਾਡੀ ਮਰਜ਼ੀ ਹੈ, ਮੈਂ ਤਾਂ ਕਦੇ ਨਹੀਂ ਰੋਕਦਾ ਜੀ।
ਦੇਖੋ, ਮੈਨੂੰ ਨਾ ਜਿੱਦਾਂ ਕਹ ਲਓ ਸੋਸ਼ਲ ਵਰਕਿੰਗ ਦਾ ਬਹੁਤ ਹੈ ਸ਼ੌਂਕ ਨਹੀਂ ਕਿ ਮੇਰੇ ਭਾਵਨਾ ਹੈ ਕਿ ਮੈਂ ਲੋਕਾਂ ਦੀ ਸੇਵਾ ਕਰਾਂ, ਕਿ ਜਿੱਥੇ ਤੱਕ ਵੀ ਮੇਰੇ ਹੋ ਸਕਦਾ ਕਿ ਮੈਂ ਪਹੁੰਚ ਕਰਾਂ ਉਹਨਾਂ ਤੱਕ, ਜਿਹੜੇ ਮੇਰੇ ਵੀ ਜਿਹੜੇ ਬਿਲਕੁਲ ਹੀ ਉਹ ਨੇ, ਹੈ ਨਾ, ਤੇ ਮੈਂ ਚਾਹੁੰਦੀ ਹਾਂ ਕਿ ਉਹਨਾਂ ਦੇ ਲਈ ਮੈਂ ਸੇਵਾ ਜ਼ਰੂਰ ਕਰਾਂ ਤੇ ਮੈਂ ਜ਼ਰੂਰ ਉਹਨਾਂ ਲਈ ਕੁਛ ਨਾ ਕੁਛ ਕਰਨਾ ਚਾਹੁੰਦੀ ਹਾਂ।
ਸ਼ੌਂਕ ਹੈ।
ਲੋਕ ਸਭਾ ਚੋਣਾਂ ਵਿੱਚ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਅਤੇ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਦੀ ਜਿੱਤ ਨੇ ਪੰਜਾਬ ਦੀ ਪੰਥਕ ਸਿਆਸਤ ਲਈ ਨਵੇਂ ਸੰਕੇਤ ਦਿੱਤੇ ਨੇ ਅਤੇ ਸੁਭਾਵਿਕ ਹੈ ਕਿ ਸਰਬਜੀਤ ਸਿੰਘ ਖਾਲਸਾ ਵੀ ਇਹਨਾਂ ਸੰਕੇਤਾਂ ਦਾ ਮਤਲਬ ਪੜ੍ਹ ਰਹੇ ਹੋਣਗੇ। ਮੋਹਾਲੀ ਤੋਂ ਪੰਕਜ ਕਪਾਹੀ, News18.
ਉਧਰ ਫਰੀਦਕੋਟ ਤੋਂ ਐਮਪੀ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਸਿਆਸੀ ਤੌਰ ਤੇ ਲਾਮਬੰਦੀ ਸ਼ੁਰੂ ਕਰ ਦਿੱਤੀ ਹੈ। ਲੁਧਿਆਣਾ ਦੇ ਸਾਹਨੇਵਾਲ ਦੇ ਵਿੱਚ ਗੁਰੂ ਘਰ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਲੀਡਰ ਸੰਤਾ ਸਿੰਘ ਉਮੈਦਪੁਰੀ ਵੀ ਸ਼ਾਮਲ ਹੋਏ। ਦੋਵੇਂ ਧਿਰਾਂ ਨੇ ਇਕੱਠੇ ਹੋ ਕੇ ਐਸਜੀਪੀਸੀ ਚੋਣਾਂ ਦੇ ਲਈ ਰਣਨੀਤੀ ਘੜੀ। ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਪੰਥ ਦੇ ਲਈ ਸਮੁੱਚੀਆਂ ਧਿਰਾਂ ਨੂੰ ਇੱਕ ਪਲੇਟਫਾਰਮ ਤੇ ਆਉਣਾ ਚਾਹੀਦਾ ਹੈ।
ਇਹੀ ਮੀਟਿੰਗ ਹੋਈ ਹੈ ਵੀ ਜੋ ਹਮ ਖਿਆਲੀ ਪਾਰਟੀਆਂ ਹੈ ਜਾਂ ਜਿਹੜੇ ਵੀ ਸ਼ਖਸ ਨੇ, ਆਪਾਂ ਉਹਨਾਂ ਨਾਲ ਰਲ ਕੇ ਇਲੈਕਸ਼ਨ ਲੜਿਆ ਜਾਵੇ ਐਸਜੀਪੀਸੀ ਦਾ।
ਤੇ ਅ, ਕਿੰਨੇ ਕੁ ਸ- ਅ, ਸਾਰੀ ਸੀਟਾਂ ਲੜੋਗੇ ਤੇ ਕੀ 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 ਰਣਨੀਤੀ ਰਹੇਗੀ?
ਹਾਂਜੀ, ਸਾਰੀਆਂ ਤੇ ਹੀ ਲੜਾਂਗੇ ਜੀ।
ਅੱਛਾ ਜੀ। ਤੇ ਭਾਈ ਅੰਮ੍ਰਿਤਪਾਲ ਜੀ ਨੂੰ ਲੈ ਕੇ ਤੁਸੀਂ ਗੱਲ ਕੀਤੀ, ਅ, ਮਿਲ ਰਹੇ ਹੋ ਤੁਸੀਂ ਗ੍ਰਹਿ ਮੰਤਰੀ ਸਾਹਿਬ ਨੂੰ, ਕੁਝ ਹੋਊਗਾ?
ਹਾਂਜੀ, ਉਹਨਾਂ ਨੂੰ ਮਿਲਣਾ ਹੈ ਜੀ, ਮੈਂ ਕੱਲ ਹੋਮ ਮਿਨਿਸਟਰੀ 'ਚ ਮਿਲਣਾ।
ਜੀ, ਕੀ ਚਰਚਾ ਸੀ?
ਹਾਂ, ਇਹੀ ਅੰਮ੍ਰਿਤਪਾਲ ਜੀ ਬਾਰੇ ਕਰਨੀ ਹੈ ਵੀ ਇਹਨਾਂ ਨੂੰ ਰਿਲੀਜ਼ ਕੀਤਾ ਜਾਵੇ।
ਜੀ।
ਇਹ ਅਸੀਂ ਲੜਾਈ ਲੜ ਰਹੇ ਹਾਂ, ਇਹਦੇ 'ਚ ਮਤਲਬ ਅਸੀਂ ਇਕੱਲੇ ਅੰਮ੍ਰਿਤਪਾਲ ਦੀ ਲੜਾਈ ਇਹ ਨਹੀਂ ਲੜ ਰਹੇ, ਅਸੀਂ ਸਾਰੀ ਕੌਮ ਦੀ ਜੋ ਸਾਡੇ ਨਾਲ ਧੱਕੇ ਬੇਇਨਸਾਫ ਹੈਗੇ ਉਹਨਾਂ ਦੇ। ਇਕੱਲੇ ਅੰਮ੍ਰਿਤਪਾਲ ਨੂੰ ਛੁਡਾਉਣ ਦੀ ਕੋਈ ਮਸਲਾ ਨਹੀਂਗਾ ਵੱਡਾ। ਇਹ ਜੇ ਉਹ ਸਾਡੀ ਕੌਮ ਨਾਲ ਜੋ ਕੁਝ ਵਾਪਰ ਰਿਹਾ ਵਾ ਜਾਂ ਆਉਣ ਵਾਲਾ ਸਮਾਂ ਸਾਡੇ ਲਈ ਬੜਾ ਭਿਆਨਕ ਆ, ਜੋ ਪੈਂਤੀ ਪੈਂਤੀ ਸਾਲ ਤੋਂ ਜੇਲ੍ਹਾਂ 'ਚ ਬੈਠੇ ਸਾਡੇ ਸਿੰਘ ਆ, ਉਹਨਾਂ ਦੀ ਜੋ ਹੁਣ ਦੇਖੋ ਬਰਗਾੜੀ ਕਾਂਡ ਦੇ ਮਾਮਲੇ 'ਚ ਉਹ ਜਿਹੜੇ ਕੇਸ ਇੱਥੋਂ ਬਾਹਰ ਟਰਾਂਸਫਰ ਕੀਤੇ ਜਾਣ ਕਿ ਉਹਨਾਂ ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹੋ ਜਿਹੇ ਮਸਲੇ ਸਾਡੀ ਕੌਮ ਦੇ ਸਾਹਮਣੇ ਬਹੁਤ ਵੱਡੇ ਵੱਡੇ ਮਸਲੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਰਿਹਾਈ ਉਹਨਾਂ ਦੀ ਇਸ ਕਰਕੇ ਜ਼ਰੂਰ ਕੌਮ ਮੰਗਦੀ ਹੈ। ਕੌਮ ਨੇ ਐਡਾ ਵੱਡਾ ਫਤਵਾ ਦਿੱਤਾ ਉਹਨਾਂ ਦੇ ਹੱਕ 'ਚ। ਕੌਮ ਚਾਹੁੰਦੀ ਹੈ ਕਿ ਉਹ ਆਉਣ ਤੇ ਉਹ ਆ ਕੇ ਜਿਹੜੀ ਸਾਡੀ ਨੌਜਵਾਨੀ, ਪਤਾ ਨਹੀਂ ਕਿੰਨੇ ਨੌਜਵਾਨ ਸਾਡੇ ਰੋਜ਼ ਨਸ਼ਿਆਂ ਦੀ ਭੇਟ ਚੜ੍ਹ ਰਹੇ, ਕੀ ਕੀ ਹਾਲਾਤ ਬਣੇ ਪਏ ਪੰਜਾਬ ਦੇ, ਫਰੌਤੀਆਂ ਦੇ ਲੋਕਾਂ ਨੂੰ ਜਿਹੜੇ ਵਪਾਰੀ ਕਾਰੋਬਾਰੀ ਉਹਨਾਂ ਨੂੰ ਕਿੰਨੇ ਫਰੌਤੀਆਂ ਦੇ ਫੋਨ ਆ ਰਹੇ ਆ, ਕੀ ਕੀ ਕਿੱਦਾਂ ਲੋਕ ਇੱਥੇ ਆਪਣਾ ਜੀਵਨ ਬਸਰ ਕਰ ਰਹੇ ਆ। ਉਹ ਸਰਕਾਰ ਨੂੰ ਉਹਨਾਂ ਵੱਲ ਧਿਆਨ ਦੇ ਦੇਣ ਦੀ ਲੋੜ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹੋ ਜਿਹੇ ਕਿ ਕਿਸੇ ਜੋ ਕੋਈ ਬੰਦਾ ਪੰਜਾਬ ਦੀ ਗੱਲ ਕਰਦਾ, ਕੋਈ ਹੱਕ ਦੀ ਗੱਲ ਕਰਦਾ, ਉਹਨੂੰ ਵੱਖਵਾਦੀ ਐਲਾਨ ਕੇ ਉਹਨੂੰ ਜੇਲ੍ਹਾਂ ਤੋਂ ਸੁੱਟਣ ਵਾਲਾ ਕੰਮ ਜਿਹੜਾ ਜਾਂ ਉਹਨੂੰ ਕੋਈ ਸਦਾ ਲਈ ਜੇਲ੍ਹਾਂ 'ਚ ਬੰਦ ਰੱਖਣ ਦਾ ਜਿਹੜਾ ਇਹ ਤਹੀਆ ਕਰਕੇ ਬੈਠੇ ਆ, ਮੇਰੇ ਖਿਆਲ ਇਹ ਗਲਤ ਚੀਜ਼ ਆ।
ਰੁਖ ਕਰਾਂਗੇ ਅਗਲੀ ਖਬਰ ਦਾ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਫਾਜ਼ਿਲਕਾ ਜ਼ਿਲ੍ਹੇ ਦਾ ਦੌਰਾ ਕੀਤਾ ਗਿਆ। ਉਹਨਾਂ ਪਿੰਡ ਖੈਰਪੁਰ, ਗੋਬਿੰਦਗੜ੍ਹ ਤੇ ਤਾਜ਼ਾ ਪੱਟੀ ਦਾ ਦੌਰਾ ਕੀਤਾ। ਨਰਮੇ ਤੇ ਚਿੱਟੇ ਮੱਛਰ ਤੇ ਗੁਲਾਬੀ ਸੁੰਡੀ ਦੇ ਹੋਏ ਹਮਲੇ ਦਾ ਜਾਇਜ਼ਾ ਲਿਆ, ਜਿਸ ਦੇ ਨਾਲ ਕੋਈ ਥਾਵਾਂ ਤੇ ਫਸਲ ਦਾ ਵੱਡਾ ਨੁਕਸਾਨ ਹੋਇਆ ਹੈ। ਖੇਤੀਬਾੜੀ ਮੰਤਰੀ ਨੇ ਕਿਹਾ ਕਿ ਨਰਮੇ ਦੀ ਖੇਤੀ ਨੂੰ ਪ੍ਰਫੁੱਲਤ ਕਰਨ ਦੇ ਲਈ ਵਿਭਾਗ ਦੇ ਵੱਲੋਂ ਬਹੁਤ ਮਿਹਨਤ ਕੀਤੀ ਜਾ ਰਹੀ ਹੈ। ਇੱਕ ਸੌ ਅਠਾਈ ਟੀਮਾਂ ਨਰਮੇ ਦੇ ਖੇਤਾਂ ਦਾ ਸਰਵੇਖਣ ਕਰ ਰਹੀਆਂ ਨੇ। ਰੇਹਾਂ ਤੇ ਸਪਰੇਹਾਂ ਦੀ ਗੁਣਵੱਤਾ ਪਰਖਣ ਦੇ ਲਈ ਲਗਾਤਾਰ ਸੈਂਪਲਿੰਗ ਕੀਤੀ ਜਾ ਰਹੀ ਹੈ। ਉਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਖੇਤੀਬਾੜੀ ਯੂਨੀਵਰਸਿਟੀ ਦੀਆਂ ਸਿਫਾਰਿਸ਼ਾਂ ਦੇ ਮੁਤਾਬਿਕ ਹੀ ਰੇਹਾਂ ਸਪਰੇਹਾਂ ਦੀ ਵਰਤੋਂ ਕੀਤੀ ਜਾਵੇ।
ਜਿਹੜੀ ਨਰਮੇ ਦੀ ਫਸਲ ਆ ਵੈਸੇ ਵੀ ਬਹੁਤ ਘਟਦੀ ਜਾ ਰਹੀ ਹੈ ਤੇ ਇਹਦੀ ਚਿੰਤਾ ਸਾਰਿਆਂ ਨੂੰ ਹੈ, ਕਿਉਂਕਿ ਬੜਾ ਵਧੀਆ ਜਿਹੜਾ ਕਿਸਾਨ ਲਈ ਵੀ ਵੱਡਾ ਰੁਜ਼ਗਾਰ ਸੀ, ਜਿਹਦੇ ਨਾਲ ਸਾਨੂੰ ਮੁਨਾਫੇ ਵਾਲੀ ਫਸਲ ਸੀ। ਇਹਦੇ ਨਾਲ ਹੀ ਮਜ਼ਦੂਰਾਂ ਨੂੰ ਵੀ ਪਿੰਡਾਂ ਵਿੱਚ ਵੀ ਬਹੁਤ ਵੱਡਾ ਇਹਦਾ ਲੋਕਾਂ ਨੂੰ ਰੁਜ਼ਗਾਰ ਮਿਲਦਾ ਸੀ, ਸਾਡੇ ਕੋਲੇ ਬਾਲਣ ਵੀ ਹੋ ਜਾਂਦਾ ਸੀ। ਫਿਰ ਮਿੱਲਾਂ ਲੱਗੀਆਂ, ਉਹਦੇ 'ਚ ਵੀ ਬਹੁਤ ਸਾਰੇ ਮਜ਼ਦੂਰ ਤੇ ਮੁਲਾਜ਼ਮ ਕੰਮ ਕਰਦੇ ਸਨ। ਉਹ ਹੌਲੀ ਹੌਲੀ ਜਿਹੜੀ ਦੋ ਤਿੰਨ ਬਿਮਾਰੀਆਂ ਕਾਫੀ ਸਾਲਾਂ ਤੋਂ ਨਰਮੇ ਨੂੰ ਪੈਂਦੀਆਂ ਗਈਆਂ, ਘਟਦਾ ਗਿਆ। ਸਾਡੀ ਪੁਰਜੋਰ ਆਪਣੇ ਵੱਲੋਂ, ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਵੀ ਜਿਹੜੀ ਨਰਮੇ ਦੀ ਫਸਲ ਨੂੰ ਬਚਾਇਆ ਜਾਵੇ, ਉਹਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਲੋੜ ਸਰਕਾਰ ਦੀ ਹੈ, ਜਿੱਥੇ ਜਿਵੇਂ ਜਿਵੇਂ ਵੀ ਹੈ ਉੱਥੇ ਅਸੀਂ ਸਾਡੇ ਜਿਹੜੇ ਮਹਿਕਮਾ ਜ਼ਰਾਇਤ ਆ ਉਹਦੇ ਚਾਹੇ ਅਫਸਰ ਸਾਹਿਬਾਨ ਆ, ਇੱਕ ਸੌ ਅਠਾਈ ਟੀਮਾਂ ਵੀ ਬਣਾਈਆਂ ਗਈਆਂ ਨਰਮੇ ਨੂੰ ਵੇਖਣ ਵਾਸਤੇ। ਔਰ ਉਸ ਤੋਂ ਇਲਾਵਾ ਜਿਹੜੇ ਉੱਥੇ ਚੀਫ ਹੈ, ਸਾਡੇ ਏਡੀਓ ਹੈ, ਇੰਸਪੈਕਟਰ ਹੈ, ਜਾਂ ਆਤਮਾ ਸਕੀਮ ਨਾਲ ਜੁੜੇ ਹੋਏ ਸਾਡੇ ਵਰਕਰ ਹੈ, ਸਾਡੇ ਸਾਥੀ ਹੈ, ਉਹਨਾਂ ਨੂੰ ਪਿੰਡਾਂ ਵਿੱਚ ਭੇਜਿਆ। ਪਿੰਡਾਂ ਵਿੱਚ ਲਾਜ਼ਮੀ ਵੀ ਕੀਤਾ ਗਿਆ ਕਿ ਸਾਡੇ ਬੰਦੇ ਜਾਣ, ਜਾ ਕੇ ਕਿਸਾਨਾਂ ਨਾਲ ਤਾਲਮੇਲ, ਚਾਹੇ ਉਹ ਗੁਰਦੁਆਰਾ ਸਾਹਿਬ ਜਾ
Aerotro Homes near Mohali Airport. Call nine two zero seven four nine two zero seven four.
News headlines के प्रायोजक।
Aerotro Homes near Mohali Airport. Call nine two zero seven four nine two zero seven four.